ਬਿਕਰਮ ਸਿੰਘ Majithia ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਅੱਜ ਬਿਕਰਮ ਸਿੰਘ Majithia ਪਟਿਆਲੇ ਦੇ ਵਿੱਚ ਪੇਸ਼ ਹੋਣਗੇ ਤੇ ਬੀਤੇ ਦਿਨਾਂ ਦੇ ਵਿੱਚ ਸਿੱਟ ਦੇ ਵੱਲੋਂ ਉਹਨਾਂ ਨੂੰ ਸੰਮਣ ਭੇਜਿਆ ਗਿਆ ਸੀ ਤੇ ਪੇਸ਼ ਹੋਣ ਦੇ ਹੁਕਮ Majithia ਨੂੰ ਦਿੱਤੇ ਗਏ। ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਬਿਕਰਮ ਸਿੰਘ Majithia ਨੂੰ ਤੀਜਾ ਸੰਮਣ ਜਿਹੜਾ ਸਿੱਟ ਦੇ ਵੱਲੋਂ ਭੇਜਿਆ ਗਿਆ ਤੇ ਜਿਸ ਨੂੰ ਲੈ ਕੇ 30 ਦਸੰਬਰ ਦਾ ਜਿਹੜਾ ਸਮਾਂ ਦਿੱਤਾ ਤੇ ਅੱਜ ਬਿਕਰਮ ਸਿੰਘ Majithia ਦੀ ਪੇਸ਼ੀ ਹੈ। ਤੇ ਪਹਿਲਾਂ ਵੀ ਉਹਨਾਂ ਨੂੰ ਜਿਹੜਾ ਦੋ ਵਾਰ ਸੰਮਣ ਭੇਜਿਆ ਗਿਆ ਤੇ ਪਹਿਲੇ ਸੰਮਣ ਦੇ ਵਿੱਚ ਬਿਕਰਮ ਸਿੰਘ Majithia ਦੀ ਪਟਿਆਲੇ ਦੇ ਵਿੱਚ ਪੇਸ਼ੀ ਹੋਈ ਤੇ ਜਿਸ ਤੋਂ ਬਾਅਦ ਪੇਸ਼ੀ ਦੌਰਾਨ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਸਿੱਧਾ ਚੈਲੰਜ ਵੀ ਦਿੱਤਾ ਗਿਆ ਸੀ ਕਿ ਜੇਕਰ ਮੇਰੀ ਗ੍ਰਿਫਤਾਰੀ ਕਰਾਉਣੀ ਹੈ ਤਾਂ ਕਰਾ ਲੈ ਤੇ ਮੈਂ ਤੇਰੇ ਤੋਂ ਡਰਦਾ ਨਹੀਂ ਆ। ਤੇ ਜਿਸ ਤੋਂ ਬਾਅਦ ਬਿਕਰਮ ਸਿੰਘ Majithia ਨੂੰ ਡਰੱਗ ਕੇਸ ਮਾਮਲੇ ਦੇ ਵਿੱਚ ਪੁੱਛ ਪੜਤਾਲ ਜਿਹੜੀ ਕੀਤੀ ਗਈ ਤੇ 7 ਘੰਟੇ ਪੁੱਛ ਪੜਤਾਲ ਹੈ ਜਿਹੜੀ ਬਿਕਰਮ ਸਿੰਘ Majithia ਤੋਂ ਕੀਤੀ ਗਈ। ਅਤੇ ਉੱਥੇ ਹੀ ਪੁੱਛ ਪੜਤਾਲ ਤੋਂ ਬਾਅਦ ਦੱਸ ਦਈਏ ਕਿ ਅਗਲੇ ਦਿਨ ਜਿਹੜਾ ਬਿਕਰਮ ਸਿੰਘ Majithia ਨੂੰ ਮੁੜ ਤੋਂ ਜਿਹੜਾ ਸੰਮਣ ਭੇਜ ਦਿੱਤਾ ਗਿਆ ਸੀ ਤੇ ਜਿਸ ਤੋਂ ਬਾਅਦ ਸ਼ਹੀਦ ਜੋੜ ਮੇਲ ਕਾਰਨ ਉਹ ਪੇਸ਼ ਨਹੀਂ ਹੋਏ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਤੀਜਾ ਸੰਮਣ ਸਿੱਟ ਦੇ ਵੱਲੋਂ ਭੇਜਿਆ ਗਿਆ ਤੇ 30 ਦਸੰਬਰ ਦਾ ਜਿਹੜਾ ਸਮਾਂ ਬਿਕਰਮ ਸਿੰਘ Majithia ਨੂੰ ਦੇ ਦਿੱਤਾ। ਅਤੇ ਅੱਜ ਦੇ ਦਿਨ ਜਿਹੜਾ ਬਿਕਰਮ ਸਿੰਘ Majithia ਮੁੜ ਤੋਂ ਪੇਸ਼ ਹੋਣਗੇ ਤੇ ਸਿੱਟ ਦੇ ਵੱਲੋਂ ਪੇਸ਼ ਹੋਣ ਦੇ ਹੁਕਮ ਜਿਹੜੇ ਬਿਕਰਮ ਸਿੰਘ Majithia ਨੂੰ ਦਿੱਤੇ ਗਏ ਨੇ। ਤੇ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਉਹਨਾਂ ਨੂੰ ਡਰੱਗ ਕੇਸ ਮਾਮਲੇ ਦੇ ਵਿੱਚ ਮੁੜ ਤੋਂ ਜਿਹੜਾ ਪੁੱਛ ਪੜਤਾਲ ਦੇ ਲਈ ਬੁਲਾਇਆ ਤੇ ਪੇਸ਼ ਹੋਣ ਦੇ ਹੁਕਮ ਸਿੱਟ ਦੇ ਵੱਲੋਂ ਦਿੱਤੇ ਗਏ ਨੇ ਤੇ ਅੱਜ ਉੱਥੇ ਹੀ ਉਹਨਾਂ ਦੀ ਪੇਸ਼ੀ ਹੋਵੇਗੀ। ਬਿਕਰਮ ਸਿੰਘ Majithia ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਅੱਜ ਬਿਕਰਮ ਸਿੰਘ Majithia ਪਟਿਆਲੇ ਦੇ ਵਿੱਚ ਪੇਸ਼ ਹੋਣਗੇ ਤੇ ਬੀਤੇ ਦਿਨਾਂ ਦੇ ਵਿੱਚ ਸਿੱਟ ਦੇ ਵੱਲੋਂ ਉਹਨਾਂ ਨੂੰ ਸੰਮਣ ਭੇਜਿਆ ਗਿਆ ਸੀ ਤੇ ਪੇਸ਼ ਹੋਣ ਦੇ ਹੁਕਮ Majithia ਨੂੰ ਦਿੱਤੇ ਗਏ। ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਬਿਕਰਮ ਸਿੰਘ Majithia ਨੂੰ ਤੀਜਾ ਸੰਮਣ ਜਿਹੜਾ ਸਿੱਟ ਦੇ ਵੱਲੋਂ ਭੇਜਿਆ ਗਿਆ ਤੇ ਜਿਸ ਨੂੰ ਲੈ ਕੇ 30 ਦਸੰਬਰ ਦਾ ਜਿਹੜਾ ਸਮਾਂ ਦਿੱਤਾ ਤੇ ਅੱਜ ਬਿਕਰਮ ਸਿੰਘ Majithia ਦੀ ਪੇਸ਼ੀ ਹੈ। ਤੇ ਪਹਿਲਾਂ ਵੀ ਉਹਨਾਂ ਨੂੰ ਜਿਹੜਾ ਦੋ ਵਾਰ ਸੰਮਣ ਭੇਜਿਆ ਗਿਆ ਤੇ ਪਹਿਲੇ ਸੰਮਣ ਦੇ ਵਿੱਚ ਬਿਕਰਮ ਸਿੰਘ Majithia ਦੀ ਪਟਿਆਲੇ ਦੇ ਵਿੱਚ ਪੇਸ਼ੀ ਹੋਈ ਤੇ ਜਿਸ ਤੋਂ ਬਾਅਦ ਪੇਸ਼ੀ ਦੌਰਾਨ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਸਿੱਧਾ ਚੈਲੰਜ ਵੀ ਦਿੱਤਾ ਗਿਆ ਸੀ ਕਿ ਜੇਕਰ ਮੇਰੀ ਗ੍ਰਿਫਤਾਰੀ ਕਰਾਉਣੀ ਹੈ ਤਾਂ ਕਰਾ ਲੈ ਤੇ ਮੈਂ ਤੇਰੇ ਤੋਂ ਡਰਦਾ ਨਹੀਂ ਆ। ਤੇ ਜਿਸ ਤੋਂ ਬਾਅਦ ਬਿਕਰਮ ਸਿੰਘ Majithia ਨੂੰ ਡਰੱਗ ਕੇਸ ਮਾਮਲੇ ਦੇ ਵਿੱਚ ਪੁੱਛ ਪੜਤਾਲ ਜਿਹੜੀ ਕੀਤੀ ਗਈ ਤੇ 7 ਘੰਟੇ ਪੁੱਛ ਪੜਤਾਲ ਹੈ ਜਿਹੜੀ ਬਿਕਰਮ ਸਿੰਘ Majithia ਤੋਂ ਕੀਤੀ ਗਈ। ਅਤੇ ਉੱਥੇ ਹੀ ਪੁੱਛ ਪੜਤਾਲ ਤੋਂ ਬਾਅਦ ਦੱਸ ਦਈਏ ਕਿ ਅਗਲੇ ਦਿਨ ਜਿਹੜਾ ਬਿਕਰਮ ਸਿੰਘ Majithia ਨੂੰ ਮੁੜ ਤੋਂ ਜਿਹੜਾ ਸੰਮਣ ਭੇਜ ਦਿੱਤਾ ਗਿਆ ਸੀ ਤੇ ਜਿਸ ਤੋਂ ਬਾਅਦ ਸ਼ਹੀਦ ਜੋੜ ਮੇਲ ਕਾਰਨ ਉਹ ਪੇਸ਼ ਨਹੀਂ ਹੋਏ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਤੀਜਾ ਸੰਮਣ ਸਿੱਟ ਦੇ ਵੱਲੋਂ ਭੇਜਿਆ ਗਿਆ ਤੇ 30 ਦਸੰਬਰ ਦਾ ਜਿਹੜਾ ਸਮਾਂ ਬਿਕਰਮ ਸਿੰਘ Majithia ਨੂੰ ਦੇ ਦਿੱਤਾ। ਅਤੇ ਅੱਜ ਦੇ ਦਿਨ ਜਿਹੜਾ ਬਿਕਰਮ ਸਿੰਘ Majithia ਮੁੜ ਤੋਂ ਪੇਸ਼ ਹੋਣਗੇ ਤੇ ਸਿੱਟ ਦੇ ਵੱਲੋਂ ਪੇਸ਼ ਹੋਣ ਦੇ ਹੁਕਮ ਜਿਹੜੇ ਬਿਕਰਮ ਸਿੰਘ Majithia ਨੂੰ ਦਿੱਤੇ ਗਏ ਨੇ। ਤੇ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਉਹਨਾਂ ਨੂੰ ਡਰੱਗ ਕੇਸ ਮਾਮਲੇ ਦੇ ਵਿੱਚ ਮੁੜ ਤੋਂ ਜਿਹੜਾ ਪੁੱਛ ਪੜਤਾਲ ਦੇ ਲਈ ਬੁਲਾਇਆ ਤੇ ਪੇਸ਼ ਹੋਣ ਦੇ ਹੁਕਮ ਸਿੱਟ ਦੇ ਵੱਲੋਂ ਦਿੱਤੇ ਗਏ ਨੇ ਤੇ ਅੱਜ ਉੱਥੇ ਹੀ ਉਹਨਾਂ ਦੀ ਪੇਸ਼ੀ ਹੋਵੇਗੀ।